ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon farm house.
ਲੋ ਜੀ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਨੁਸਖਾ ਦੱਸਾਂਗੇ ਜਿਹਦੇ ਨਾਲ ਆਲਮੋਸਟ ਸਾਰੇ ਘਰਾਂ 'ਚ ਫਾਇਦਾ ਹੋਊਗਾ। ਜਿਹੜੇ ਵੀ ਸਾਰੇ ਵਿਊਅਰਸ ਨੇ, ਜ਼ਰੂਰ ਇੱਕ ਵਾਰ ਸਾਡੇ ਕਹਿਣ ਤੇ ਇੱਕ ਵਾਰ ਇਹ ਚੀਜ਼ ਨੂੰ ਟਰਾਈ ਕਰਿਓ ਤੇ ਫਿਰ ਤੁਹਾਨੂੰ ਫਰਕ ਆਪਣੇ ਆਪ ਦਿਖੂਗਾ। ਸੋ ਇਹ ਚੀਜ਼ ਅਸੀਂ ਪਿਛਲੇ 1 ਮਹੀਨੇ ਤੋਂ ਹੀ, ਮਹੀਨਾ ਹੋ ਗਿਆ ਨਾ ਆਪਾਂ ਨੂੰ ਵਰਤਦੇ, ਹਾਂ, 1 ਮਹੀਨੇ ਤੋਂ ਵਰਤ ਰਹੇ ਹਾਂ ਤੇ ਸਾਨੂੰ ਇਸ ਚੀਜ਼ ਦਾ ਬਹੁਤ ਹੀ ਫਾਇਦਾ ਹੋਇਆ।
ਹੂੰ ਇੱਧਰ ਆ
ਸੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਇਹ ਕਿਹੜੀ ਚੀਜ਼ ਆ ਤੇ ਕਿਵੇਂ, ਕੀ ਪ੍ਰੋਸੈਸ ਹੈ ਇਹਦਾ, ਕਿਵੇਂ ਤਿਆਰ ਹੁੰਦੀ ਆ ਇਹ ਤੇ ਕਾਹਦੇ ਵਾਸਤੇ ਆ ਇਹ।
ਲਓ, ਇਹ ਆ ਚੀਲ ਦਾ ਤੇਲ। ਚੀਲ ਜਿਹੜੇ ਪਹਾੜਾਂ ਦੇ ਵਿੱਚ ਲੰਬੇ ਲੰਬੇ ਦਰਖਤ ਹੁੰਦੇ ਨੇ, ਉਹਦਾ ਤੇਲ ਆ।
ਹਾਂਜੀ, ਠੀਕ ਹੈ। ਇਹ ਕਿੰਨਾ ਇਹ ਕਿਲੋ ਆ ਇਹ?
ਨਹੀਂ, ਇਹ 400 ਗ੍ਰਾਮ ਆ।
ਹਾਂਜੀ, ਇਹ 400 ਗ੍ਰਾਮ ਆਪਾਂ ਨੇ।
ਜਾਣੀ ਮੈਨੂੰ ਆਇਆ ਸੀਸੀ ਉਹਦੇ ਕੋਲ ਐਡੀ ਕੁ ਤੀ 400 ਗ੍ਰਾਮ ਦੀ, ਮੈਂ 400 ਗ੍ਰਾਮ ਲਿਆਂਦਾ।
ਠੀਕ ਹੈ ਜੀ, ਠੀਕ ਹੈ,
ਇਹ ਮੈਨੂੰ ਪਟਿਆਲੇ ਤੋਂ ਪਿਆ 200 ਰੁਪਏ ਦਾ
ਠੀਕ ਹੈ, ਦੋ, ਹਾਂਜੀ, ਠੀਕ ਹੈ, ਹੂੰ ਹੂੰ, ਠੀਕ ਹੈ ਜੀ।
100 ਗ੍ਰਾਮ, 250 ਗ੍ਰਾਮ ਪਾਈਆ, 200 ਰੁਪਏ ਪਾਈਆ। ਜਿੰਨਾ ਇਹ ਲੈਣਾ ਆਪਾਂ ਨੇ ਚੀਲ ਦਾ ਤੇਲ, ਉਨਾ ਹੀ ਫਲੈਣ।
ਹਾਂਜੀ, ਉਨੀ ਮਾਤਰਾ ਚ ਆਪਾਂ ਨੇ ਇਹਦੀ ਫਲੈਨ ਲੈਣੀ ਆ।
ਹਾਂ, ਗੈਂਡਾ ਫਲੈਣ ਲਾ ਲਓ, ਕੋਈ ਵੀ ਫਲੈਣ ਲੈ ਲਓ, ਲਿਕੁਇਡ ਹੋਣੀ ਚਾਹੀਦੀ ਆ ਬਸ।
ਗੈਣ, ਠੀਕ ਹੈ ਜੀ,
ਇਹਨੂੰ ਮਾੜਾ ਜਿਹਾ ਪਾਉਣ ਤੋਂ ਪਹਿਲਾਂ ਹਿਲਾ ਲਵੇ ਐ।
ਬਸ। ਜਿਹੜੀ ਆਪਾਂ ਘਰਾਂ 'ਚ ਪੋਚੇ ਲਾਉਂਦੇ ਹਾਂ ਉਹ ਵਾਲੀ ਫਲੈਨ।
ਹਾਂ ਹਾਂ ਹਾਂ, ਉਹਨੇ
ਜੇ ਤੁਸੀਂ ਗੈਂਡਾ ਹੀ ਲੈਂਗੇ ਸਭ ਤੋਂ ਬੈਸਟ ਹੈ, ਬਹੁਤ ਵਧੀਆ ਫਲੈਨ।
ਹਾਂ
ਸੋ ਆਪਾਂ ਬਣਾ ਕਾਹਦੇ ਵਾਸਤੇ ਰਹੇ ਹਾਂ ਇਹ ਵੀ ਦੱਸਾਂਗੇ ਆਪਾਂ ਲਾਸਟ 'ਚ ਦੱਸਾਂਗੇ, ਨਹੀਂ ਤੁਸੀਂ ਵੀਡੀਓ ਸਕਿਪ ਕਰ ਦੇਣੀ ਹੈ ਪਹਿਲਾਂ ਹੀ।
ਇਹ ਵੀ ਦੱਸਾਂਗੇ। ਲਓ ਜੀ, ਇੰਨਾ ਹੀ ਆਪਣੇ ਇਹ ਪਾ ਲਿਆ।
ਉਨੀ ਮਾਤਰਾ 'ਚ ਆਪਾਂ ਨੇ ਇਹ ਪਾ ਲਿਆ ਜੀ।
ਹਾਂ, ਉਨੀ ਮਾਤਰਾ 'ਚ ਇਹ ਪਾ ਲਿਆ। ਮਹੀਨਾ ਡੇਢ ਮਹੀਨਾ ਹੋ ਗਿਆ ਮੈਨੂੰ ਵਰਤਦੇ ਨੂੰ, ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਇਹ ਵਧੀਆ।
ਹੂੰ
ਮੈਂ ਤਾਂ ਕਹਿੰਦਾ 90-95% ਸਹੀ ਹੈ, ਕੋਈ ਸਾਈਡ ਇਫੈਕਟ ਨਹੀਂ ਇਹਦਾ, ਨਾ ਆਪਣੇ ਤੇ ਨਾ ਉਹਨਾਂ ਤੇ ਜਿਹਨਾਂ ਵਾਸਤੇ ਵਰਤਦੇ ਆ।
ਹੂੰ ਹਾਂਜੀ,
ਓਨਾ ਹੀ ਗਲੈਂਡ ਆ ਗਿਆ, ਗੈਂਡਾ ਫਲੈਂਡ ਆ ਗਿਆ, ਓਨਾ ਹੀ ਸਰੋਂ ਦਾ ਤੇਲ ਆ।
ਦੇਖੋ
ਇਹ ਤਾਂ ਜਾਣੀ ਪਿਓਰ ਲਿਆਂਦਾ ਹੋਇਆ, ਮਹਿੰਗਾ ਥੋੜਾ ਜਿਹਾ, ਚਾਹੇ ਹਲਕਾ ਵੀ ਚੱਲ ਪੈਂਦਾ ਜਾਣੀ।
ਵੈਸੇ ਇੱਕ ਚੀਜ਼ ਕਿੰਨੀ ਚੀਜ਼ਾਂ 'ਚ ਕੰਮ ਆ ਜਾਂਦੀ ਆ ਹਨਾ। ਇਹੀ ਤੇਲ ਨਾਲ ਆਪਾਂ ਕੀ ਚੀਜ਼ ਕਿਹੜਾ ਕੰਮ ਲੈ ਰਹੇ ਤੇ ਇਹਦੇ ਨਾਲ ਹੀ ਆਪਾਂ ਤੜਕਾ ਲਾਉਂਦੇ ਆ।
ਹਾਂ, ਇੱਕ ਨਾ ਕੁਦਰਤ ਨੇ ਬਣਾਇਆ ਹੋਇਆ, ਜਿੱਥੇ ਤੁਹਾਡਾ ਜਨਮ ਹੋਇਆ ਉੱਥੇ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਜ਼ਿਆਦਾਤਰ ਉਹੀ ਵਰਤੋ, ਉਹੀ ਤੁਹਾਡੇ ਤੇ ਇਫੈਕਟ ਸਹੀ ਨੇ। ਜੇ ਆਪਾਂ ਦੂਏ ਥਾਂ ਦੀਆਂ ਚੀਜ਼ਾਂ ਵਰਤਾਂਗੇ, ਉਹ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਸਾਈਡ ਇਫੈਕਟ ਕਰਨੀਆਂ।
ਸਹੀ ਗੱਲ ਹੈ ਜੀ। ਹੂੰ, ਸਹੀ ਗੱਲ ਹੈ ਜੀ।
ਤੇ ਇਹ ਆ ਗਿਆ ਜੀ ਸਰੋਂ ਦਾ ਤੇਲ।
ਹੂੰ,
ਲਓ ਜੀ।
ਇਹ ਸਾਰਾ ਆਪਾਂ ਨੇ 400 ਗ੍ਰਾਮ ਲਿਆ ਹੈ। ਤੁਸੀਂ ਵੱਧ ਵੀ ਲੈ ਸਕਦੇ, ਜਿੰਨਾ ਤੁਸੀਂ ਲੈਂਗੇ।
ਜਿੰਨਾ ਜਿੰਨੇ ਤੁਹਾਡੇ ਲਾਗਤ ਆ, ਓਨਾ ਲੈ ਸਕਦੇ ਹੋ।
ਹਾਂਜੀ, ਕਿਉਂਕਿ ਚੀਲ ਦਾ ਤੇਲ,
ਜਾਣੀ ਜ਼ਿਆਦਾਤਰ ਇਹ ਹੋਵੇ ਵੀ ਆਹ ਚੀਲ ਦਾ ਤੇਲ ਪਿਓਰ ਮਿਲੇ।
ਹਾਂਜੀ।
ਮੈਂ ਸੁਣਿਆ ਕਈ ਥਾਂ ਤੇ ਘੱਟ ਰੇਟ, ਘੱਟ ਪੈਸੇ ਨਾਲ ਮਿਲ ਜਾਂਦਾ। ਪਟਿਆਲਾ ਹੋ ਸਕਦਾ, ਪਟਿਆਲਾ ਮਹਿੰਗਾ ਸਾਡਾ ਸ਼ਹਿਰ।
ਬਾਕੀ ਚੀਲ ਦਾ ਤੇਲ ਥੋੜਾ ਜਿਹਾ ਮਹਿੰਗਾ ਹੁੰਦਾ, ਤੁਸੀਂ ਪਹਿਲਾਂ ਥੋੜਾ ਜਿਹਾ ਲੈ ਕੇ ਦੇਖ ਲਿਓ, 100 ਗ੍ਰਾਮ ਲੈ ਕੇ ਦੇਖ ਲਵੇ।
ਲਓ। ਹਾਂ, ਥੋੜਾ ਟਰਾਇਲ ਕਰਕੇ ਜੇ ਤੁਹਾਨੂੰ ਰਿਜ਼ਲਟ ਵਧੀਆ ਨੇ ਤਾਂ ਹੋਰ ਵੀ ਲੈ ਲਓ।
ਹਾਂਜੀ ਹਾਂ, ਪਰ ਟਰਾਈ ਜ਼ਰੂਰ ਕਰਿਓ ਜੀ ਇਸ ਚੀਜ਼ ਨਾਲ।
ਹਾਂਜੀ, ਲਓ ਜੀ, ਇਹ ਬਣ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਓ, ਠੀਕ ਆ। ਲਓ ਜੀ, ਸੀਲ ਬੰਦ ਵਧੀਆ, ਆਹ ਠੰਡੇ ਵਾਲੀ ਬੋਤਲ ਬਹੁਤ ਵਧੀਆ ਇਹ ਚੀਜ਼ਾਂ ਨੂੰ। ਲਓ, ਠੀਕ ਆ।
ਇਹਨੂੰ ਸਮਾਰ ਕੇ ਕਰ ਲੈਣਾ ਆਪਾਂ ਨੇ ਮਿਕਸ।
ਹਾਂ, ਇਹ ਮਿਕਸ ਹੋ ਗਿਆ। ਹੁਣ ਚੱਲੀਏ ਜੀ ਆਪਾਂ ਅੱਗੇ।
ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਵਰਤਣਾ ਤੇ ਕਾਹਦੇ ਵਾਸਤੇ ਵਰਤਣਾ।
ਆ ਪੱਖਾ ਬੰਦ ਕਰ ਦਿਓ। ਲਓ, ਖਾਲੀ ਕਰ।
ਸੋ ਇਹ ਚੀਜ਼ ਆਪਾਂ ਜਿਹੜੀ ਬਣਾਈ ਹੈ, ਇਹ ਆਪਾਂ ਨੇ ਬਣਾਈ ਆ ਇਸ ਸ਼ਖਸ ਵਾਸਤੇ। ਹੁਣ ਆਹ ਦੇਖੋ, ਇਹ ਸਾਡੀ ਘਰ ਚ ਇਕਲੌਤੀ ਮੈਂਸ ਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਅਸੀਂ ਕੋਈ ਵੀ ਮਤਲਬ ਵੀ ਆਹ ਦੇਖੋ ਜੀ, ਆਪਣੀ ਮੈਂਸ ਖੜੀ ਆ ਹਨਾ, ਪੂਛਾਂ ਮਾਰ ਰਹੀ ਹੈ। ਇਹਦੇ ਕੋਲ ਇਸ ਟਾਈਮ ਬਹੁਤ ਮੱਛਰ ਆ, ਮੇਰੇ ਆਲੇ ਦੁਆਲੇ ਵੀ ਬਹੁਤ ਮੱਛਰ ਫਿਰ ਰਹੇ ਆ, ਠੀਕ ਆ। ਆਪਾਂ ਤੁਹਾਨੂੰ ਅਸਲੀ ਰਿਜ਼ਲਟ ਦਿਖਾਵਾਂਗੇ ਵੀ ਆਪਾਂ ਚੀਲ ਦੇ ਤੇਲ ਤੇ ਆਹ ਵਾਲਾ ਨੁਕਤਾ ਵਰਤ ਕੇ ਕੀ ਅਸਰ ਪੈਂਦਾ ਹੈ, ਕੀ ਫਰਕ।
ਇਹਨੂੰ ਕਿਸੇ ਵੀ ਚੀਜ਼ ਨਾਲ, ਜਿਵੇਂ ਸਪਰੇਅ ਵਾਲੇ ਛੋਟੇ ਪੰਪ ਮਿਲ ਜਾਂਦੇ ਨੇ, ਉਹ ਲਓ।
ਨਹੀਂ, ਹਰੇਕ ਦੇ ਘਰ ਹੁੰਦਾ ਤਾਂ ਹੈਗਾ ਸ਼ੀਸ਼ੇ ਸਾਫ਼ ਕਰਨ ਵਾਲਾ, ਇਹ ਵਰਤ ਲਓ ਇਹਦੇ ਨਾਲ।
ਨਹੀਂ ਕਿਸੇ ਦੇ ਨਹੀਂ, ਆਮ ਦੁਕਾਨਾਂ ਤੋਂ ਮਿਲ ਜਾਂਦਾ ਉਹ।
ਹਾਂਜੀ ਹਾਂ,
ਬੱਤੇ ਵਾਲੀ ਬੋਤਲ ਤੇ ਲਾ ਲਓ। ਚਲੋ, ਆਹ ਹਿਸਾਬ ਨਾਲ ਇੰਨਾ ਭਰ ਲਓ।
ਜਿੰਨਾ ਕੁ ਤੁਹਾਨੂੰ ਛਿੜਕਣਾ।
ਜ਼ਿਆਦਾਤਰ ਇਹ ਕਰਿਆ ਕਰੋ, ਜਿਹ ਤੋਂ ਆਪਾਂ ਪਾਉਂਦੇ ਉਹਨਾਂ ਨੂੰ ਪਹਿਲਾਂ ਬੰਦ ਕਰ ਦਿਓ, ਇਹ ਸੇਫ ਹੋ ਜਾਂਦਾ ਆਪਣਾ।
ਸਹੀ ਗੱਲ ਹੈ ਜੀ।
ਠੀਕ ਆ।
ਹਾਂਜੀ,
ਇਹਨੂੰ ਫੜੋ ਹੁਣ। ਇਹ ਮੈਨੂੰ ਲੱਗਦਾ ਮੇਰਾ ਥੋੜ੍ਹਾ ਜਿਹਾ ਪੰਪ ਇਹ ਮਿਸ ਕਰਦਾ, ਮੈਨੂੰ ਚੇਂਜ ਕਰਨਾ ਪਊਗਾ। ਅੱਜ ਸਾਥ ਦੇ ਦੇ, ਕੱਲ੍ਹ ਨੂੰ ਮੈਂ ਦਿਨ ਚ ਲੱਭ ਲੂੰਗਾ।
ਚਲੋ ਜੀ,
ਇਹ ਤਾਂ ਇੱਕਣ ਜਿਵੇਂ ਆ ਖਲ ਖੁੰਝੇ ਨੇ, ਇੱਕ ਲੈ ਚੱਲ ਪਿਆ ਬਈ। ਹਾਂ,
ਚੱਲ ਪਿਆ ਚੱਲ ਪਿਆ। ਆ ਸਾਰੇ ਕਿਤੇ ਐਂ ਸਪਰੇਅ ਕਰ ਦੇਣੀ ਆ। ਮੈਂ ਤੁਹਾਨੂੰ ਮੈਸ ਦਾ ਵੀ ਦਿਖਾਉਂਗੀ ਬਾਅਦ ਚੋਂ। ਇਹ ਸਾਰੇ ਜੀਵ ਜੰਤੂ ਮੱਛਰ ਸਾਰਿਆਂ ਨੂੰ ਖਤਮ ਕਰਦੀ ਹੈ ਇਹ ਚੀਜ਼।
ਬਾਹਰੋਂ ਸੱਪ ਵੀ ਨਹੀਂ ਆਉਣ ਦਿੰਦੀ। ਇੱਥੇ ਰੱਖ, ਜਿਵੇਂ ਬਿਲਡਾਂ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ, ਕਿਤੇ ਨਹੀਂ ਸਹੀ ਹੁੰਦਾ ਉਹ ਜਿਵੇਂ ਮੈਂ ਬੈਠੀ ਆ ਨਾ ਖੜੀ ਆ ਸੱਚ, ਇਹ ਤੇ ਐਂ ਕਰ ਦੋ, ਕੋਈ ਡਰ ਨਹੀਂ।
ਹਾਂਜੀ ਹਾਂ, ਠੀਕ ਹੈ।
ਜਾਣਾ ਜ਼ਿਆਦਾ ਤਾਂ ਨਾ ਹੋਣ ਦੋ ਕਿਤੇ, ਉਹ ਫਿਰ ਕਿਤੇ ਕਿਤੇ ਉਹ ਜਿਵੇਂ ਫਲੈਣ ਪਾਈ ਹੁੰਦੀ ਹੈ ਨਾ, ਉਹ ਮਾੜੇ ਮਾੜੇ ਬਿਲਕੇ ਇਹ ਥਾਣ ਦਿੰਦੇ ਨੇ, ਫਿਰ ਦੂਏ ਦਿਨ ਨਲਾਉਣ ਲੱਗੇ ਸਹੀ ਹੋ ਜਾਂਦੇ ਨੇ ਉਹ।
ਹਾਂਜੀ ਹਾਂ,
ਜਾਣੀ ਹਲਕਾ ਪਾ ਦੋ ਬਸ ਐਂ।
ਠੀਕ ਹੈ।
ਇਹਦੇ ਇੱਥੇ ਲੱਤਾਂ ਤੇ ਐ ਜਿੱਥੇ ਤੁਹਾਨੂੰ ਲੱਗਦਾ ਵੀ ਜ਼ਿਆਦੇ ਆ।
ਹਾਂਜੀ।
ਕੋਈ ਜ਼ਿਆਦੇ ਡਰ ਨਹੀਂ।
ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹ ਚੀਜ਼ ਦਾ।
ਜਿਵੇਂ ਕਈ ਮੈਸਾਂ ਤੇ ਇੱਥੇ ਖਾਰਸ਼ ਪਈ ਹੁੰਦੀ ਐ, ਉੱਥੇ ਕਰ ਦੋ। ਆ ਸਿੰਗਾਂ ਦੇ ਥਾਂ ਖੜ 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 ਕਰੀ ਜਾਂਦੀਆਂ ਨੇ, ਉੱਥੇ ਕਰ ਦੋ। ਬਹੁਤ ਵਧੀਆ ਚੀਜ਼ ਆ। ਲੈ, ਇੱਧਰਲੇ ਪਾਸੇ ਕਰਤੀ ਹੁਣ ਆਪਾਂ ਨੇ।
ਹਾਂਜੀ, ਹੁਣ ਆਪਾਂ ਦੂਜੇ ਪਾਸੇ ਕਰਦੇ ਹਾਂ।
ਚੱਲ ਇੱਧਰ ਆ, ਹਟ ਜਾ ਇੱਧਰ। ਇੱਥੇ ਐ ਲਵੇ ਲਵੇ ਜਿੱਥੇ ਹੁੰਦਾ ਆਹ, ਜਿੱਥੇ ਖੜਦੀ ਆ, ਜਿਹਨੇ ਪਤਾ ਵੀ ਇਹ ਮੱਛਰ ਦਾ ਘਰ ਆ।
ਇਹ ਤੁਸੀਂ ਕਮਰਿਆਂ 'ਚ ਵੀ ਕਰ ਸਕਦੇ ਹੋ।
ਹਲਕਾ।
ਜ਼ਿਆਦਾ ਨਹੀਂ।
ਹਾਂ, ਕਿਉਂ ਸਰੋਂ ਦਾ ਤੇਲ ਹੁੰਦਾ, ਉਹ ਫਿਰ ਦੂਏ ਦਿਨ ਤੁਹਾਨੂੰ ਸਾਫ਼ ਕਰਨਾ ਥੋੜਾ ਮੁਸ਼ਕਲ ਆਏਗੀ। ਘਰ ਦੇ ਆਲੇ ਦੁਆਲੇ ਜਿੱਥੇ ਗੇਟ ਆ, ਗੇਟ ਦੇ ਆਲੇ ਦੁਆਲੇ, ਜਿਵੇਂ ਆਹ ਗੇਟ ਆ ਆਪਣਾ ਮੇਨ ਗੇਟ ਹੋਵੇ ਫਰਜ਼ ਕਰ ਲੈ, ਇੱਧਰ ਕਰ ਦੋ, ਇੱਧਰ ਖੁੰਝੇ ਤੇ ਕਰ ਦੋ, ਐ ਉੱਥੇ ਤੱਕ ਥੋੜਾ ਮੱਛਰ ਨਹੀਂ ਆਉਂਦਾ ਲਵੇ।
ਨਾ ਮੱਛਰ ਨਾ ਮੱਖੀ।
ਲਓ ਜੀ, ਅੱਜ ਮੈਂ ਥੋੜੀ ਜ਼ਿਆਦਾ ਕਰਤੀ, ਪਹਿਲਾ ਦਿਨ ਆ, ਕਈ ਦਿਨ ਮੇਰੇ ਕੋਲ ਹੋਰ ਵੀ ਨੁਕਤੇ ਮੈਂ ਵਰਤ ਕੇ ਦੇਖੇ, ਬੇਕਾਰ ਸੀ।
ਸੋ ਆਹ ਨੁਕਤਾ ਅਸੀਂ ਮਹੀਨਾ ਵਰਤਿਆ, ਤਾਂ ਹੀ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਤੁਸੀਂ ਇਹ ਵਰਤ ਲਓ। ਇਹ ਚੀਜ਼ ਦਾ ਬਹੁਤ ਹੀ ਫਾਇਦਾ, ਜਿਵੇਂ ਅੱਜ ਕੱਲ ਮੱਛਰ ਬਹੁਤ ਜ਼ਿਆਦਾ, ਲੋਕੀ ਧੂੰਆਂ ਕਰਦੇ ਨੇ, ਅਸੀਂ ਵੀ ਪਹਿਲਾਂ ਧੂੰਆਂ ਹੀ ਕਰਦੇ ਸੀਗੇ।
ਪਤੰਗੇ ਬਹੁਤ ਨੇ।
ਧੂੰਏ ਨਾਲ ਨਾ ਤਾਂ ਬੰਦੇ ਤੋਂ ਖੜਿਆ ਜਾਂਦਾ ਧਾਰ ਚੋ ਟਾਈਮ, ਨਾਲੇ ਤਾਂ ਡੰਗਰ ਵੀ ਔਖਾ ਹੋ ਜਾਂਦਾ। ਧੂੰਏ ਦੀ ਸਮੈਲ ਬਹੁਤ ਭੈੜੀ ਆ। ਆਹ ਚੀਜ਼ ਨਾਲ ਕੋਈ ਫਰਕ ਨਹੀਂ, ਨਾਲੇ ਆਰਾਮ ਨਾਲ ਬੰਦਾ ਉਹ ਧਾਰ ਚੋ ਸਕਦਾ। ਸੋ ਤੁਸੀਂ ਇਹ ਚੀਜ਼ ਆਪਣੇ ਘਰੇ ਜ਼ਰੂਰ ਵਰਤ ਕੇ ਦੇਖਿਓ ਤੇ ਫਿਰ ਸਾਨੂੰ ਬਾਅਦ ਚੋਂ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਕੀ ਫਰਕ ਨਿਕਲਿਆ। ਬਾਕੀ ਹੁਣ ਅਸੀਂ ਵੀਡੀਓ ਉਰੇ ਕੱਟ ਰਹੇ ਤੇ ਬਾਅਦ ਚੋਂ ਆਪਾਂ ਘੰਟੇ ਕੁ ਤੱਕ ਦਿਖਾਵਾਂਗੇ ਤੁਹਾਨੂੰ।
ਘੰਟੇ ਕਿੱਥੇ, 11-12 ਵਜੇ ਬਣਾ ਕੇ ਮੈਂ ਦੁਬਾਰਾ ਕੱਲ ਨੂੰ ਪਾਵਾਂਗਾ।
ਹਾਂ, ਕੱਲ ਨੂੰ ਵੀਡੀਓ ਪਾਵਾਂਗੇ ਅਸੀਂ ਦੂਜੇ ਦਿਨ।
ਰਾਤ ਨੂੰ 12-1 ਵਜੇ ਦੀ ਦਿਖਾ ਦੇਣੀ।
ਹਾਂਜੀ, ਇਹ ਵੀਡੀਓ ਅਸੀਂ ਸਿਰਫ ਛੋਟੀ ਜਿਹੀ ਬਣਾਵਾਂਗੇ, ਸਿਰਫ 6-7 ਮਿੰਟ ਦੀ, ਵੀ ਇਹਦੇ ਵਿੱਚ ਅਸੀਂ ਸਿਰਫ ਮੇਨ ਮੇਨ ਚੀਜ਼ਾਂ ਹੀ ਦੱਸੀਆਂ ਨੇ। ਅਸੀਂ ਇਹਦੇ ਵਿੱਚ ਹੋਰ ਕੋਈ ਕਲਿੱਪ ਨਹੀਂ, ਸਾਡਾ ਫੈਮਿਲੀ ਵਲੌਗ ਕੋਈ ਨਹੀਂ ਐਡ ਕਰਦੇ, ਸਿਰਫ ਇਹ 'ਚ ਆਪਾਂ ਮੇਨ ਮੇਨ ਹੀ ਕਲਿੱਪ ਆ। ਸੋ ਵੀਡੀਓ ਨੂੰ ਅਖੀਰ ਤੱਕ ਦੇਖਿਓ ਵੀ ਇਹਦਾ ਰਿਜ਼ਲਟ ਸਹੀ ਕਿਵੇਂ ਹੁੰਦਾ।
ਅੱਬਲਾ ਤਾਂ ਹੁਣੇ ਦੇਖੋ ਆਰਾਮ ਨਾਲ ਖੜ ਗਈ, ਦੇਖੋ ਪੂੰਛ ਨਹੀਂ ਹਿਲਾਉਂਦੀ ਹੈਗੀ ਜਮਾਂ ਹੀ। ਦੇਖੋ ਹੁਣ ਖੜ ਗਈ ਆਰਾਮ ਨਾਲ।
ਆਰਾਮ ਨਾਲ ਖੜ ਗਈ ਮੈਂਸ।
ਨਾਲੇ ਇੱਕ ਦੂਏ ਦਿਨ ਜਦ ਨਲਾਏਂਗੇ ਉਹ ਮੈਂਸ ਤੇ ਇੰਨੀ ਸ਼ਾਈਨਿੰਗ ਆਉਣੀ ਆ ਜਿਵੇਂ ਨਵੀਂ ਗੱਡੀ ਕਢਾ ਕੇ ਜਾਂਦੀ ਹੁੰਦੀ ਆ।
ਕਿਉਂਕਿ ਸਰੋਂ ਦਾ ਤੇਲ ਆ ਨਾ, ਉਹ ਚੀਜ਼ ਫਰਕ ਪਾਉਂਦਾ।
ਪਾਥੀਆਂ ਹੁੰਦੀਆਂ ਨੇ ਇੱਥੇ ਖੱਲਾ ਖੁੰਝਾਂ 'ਚ ਬਹੁਤ ਮੱਛਰ ਆ ਜਾਂਦਾ।
ਹਾਂਜੀ, ਹਾਂ।
ਇਹਦੇ ਐ ਕਰ ਦੋ। ਲੈ।
ਬਸ ਠੀਕ ਹੈ।
ਇਹ ਤਾਂ ਦੂਏ ਦਿਨ ਤੁਹਾਨੂੰ ਇੱਥੇ ਵਿਹੜੇ 'ਚ ਵੀ ਨਹੀਂ ਮੱਛਰ ਦੇਖਣਾ।
ਹਾਂ, ਸਹੀ ਗੱਲ ਹੈ ਜੀ। ਮੱਛਰ, ਹਾਂਜੀ। ਇਹ ਚੀਜ਼ ਮੈਂਨੇ ਸਾਡੇ ਕਮਰੇ 'ਚ ਦੇਖੀ ਆ, ਮਤਲਬ ਵੀ ਨਾ ਹੁਣ ਕੋਈ ਮੱਖੀ ਆ, ਨਾ ਕੋਈ ਮੱਛਰ ਅੰਦਰ।
ਕੋਈ ਸਾਈਡ ਇਫੈਕਟ ਨਹੀਂ ਇਹਦਾ। ਆ ਇੱਥੇ ਹੁਣ ਮੱਛਰ ਲੱਤਾਂ ਤੇ ਹੀ ਲੱਗਦਾ ਸੀ ਇੱਥੇ।
ਸਹੀ ਗੱਲ ਹੈ ਜੀ, ਧਾਰ ਚੋਣੀ ਬਹੁਤ ਔਖੀ ਹੋ ਜਾਂਦੀ ਹੈ, ਜਿਨ੍ਹਾਂ ਨੇ ਡੰਗਰ ਰੱਖੇ ਹੋਏ ਨੇ ਉਹ ਇਹ ਕੰਮ ਕਰਨ।
ਜਾਂ ਤੁਰਦੇ ਹੋ ਲੱਤਾਂ ਤੇ ਲੱਗਦਾ ਮੱਛਰ ਜ਼ੋਰ ਨਾਲ।
ਹਾਂਜੀ ਹਾਂ, ਇਹ ਚੀਜ਼ ਮੈਂ ਦੇਖੀ ਆ।
ਐਂ ਕਰ ਦੋ ਸਾਰੇ ਖਲ ਖੁੰਝਿਆਂ ਤੇ ਐਂ।
ਨਾ ਸੱਪ, ਨਾ ਸਪੋਲੀਆ, ਨਾ ਕਿਰਲੀ, ਨਾ ਲੈਣਾ ਨਾ ਦੇਣਾ, ਕੋਈ ਤੁਹਾਡੇ ਲਵੇ ਘਰ 'ਚ ਨਹੀਂ ਆਉਂਦਾ।
ਸਹੀ ਗੱਲ ਹੈ ਜੀ।
ਮੈਂ ਹੁਣ ਇੱਥੇ ਕਰਤੀ ਬਸ।
ਹੁਣ ਇੱਥੇ ਆਪਣੇ ਸਾਰੇ ਚ ਸਿਕਿਉਰ ਹੋ ਗਈ। ਸੋ ਤੁਸੀਂ ਵੀ ਇਹ ਜ਼ਰੂਰ ਵਰਤ ਕੇ ਦੇਖਿਓ।
ਜਿੱਥੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੱਛਰ ਆ, ਕਈ ਥਾਂ ਤੇ ਪਾਣੀ ਵਾਲੇ ਥਾਂ ਆਪਣੇ ਰਸੋਈਆਂ ਦੇ ਥੱਲੇ ਹੁੰਦਾ, ਟੈਂਕਾ ਟੂਕਾ ਜੋ ਉੱਥੇ ਮਾਰ ਮਾੜਾ।
ਹੂੰ ਹੂੰ ਹਾਂਜੀ ਹਾਂ, ਕਾਕਰੋਚ ਵੀ ਚੀਜ਼ ਨੂੰ ਹਟਾਉਂਦਾ, ਕਾਕਰੋਚ ਵੀ ਨਹੀਂ ਆਉਂਦੇ। ਸਾਡੇ ਤਾਂ ਪਹਿਲਾਂ ਵੀ ਨਹੀਂ ਸੀਗੇ ਵੈਸੇ, ਬਟ ਅਸੀਂ ਦੇਖੀ ਹੈ ਇਹ ਚੀਜ਼, ਇਹਦੇ ਨਾਲ ਕੁਛ ਨਹੀਂ। ਜਿਵੇਂ ਬਾਹਰ ਆ ਕਮਰਿਆਂ 'ਚ ਕਾਕਰੋਚ ਹੈ।
ਆ ਜਿਵੇਂ ਇੱਥੇ ਨੂੰ ਡੱਡੀਆਂ ਬਹੁਤ ਲੰਘਦੀਆਂ ਹੁੰਦੀਆਂ ਨੇ ਖੇਤਾਂ ਦੇ ਵਿੱਚ, ਸਾਡੇ ਖੇਤਾਂ 'ਚ ਪਿੰਡਾਂ 'ਚ ਵੀ ਘਰ ਹੋਣਗੇ, ਇੱਕਣ ਮਾਰ ਦੋ ਲੈ।
ਹਾਂਜੀ
ਜਿਵੇਂ ਨਾਲੀਆਂ 'ਚੋਂ ਆਉਂਦੀਆਂ ਨੇ ਨਾਲੀਆਂ ਉੱਪਰ।
ਬਸ, ਹਾਂਜੀ ਹਾਂ। ਲੋ ਜੀ, ਸੋ ਇਹ ਸੀਗੇ ਆਪਣੀ ਅੱਜ ਦਾ ਉਹ। ਬਾਕੀ ਆਪਾਂ ਤੁਹਾਨੂੰ ਰਾਤ ਦਾ ਟਾਈਮ ਦਾ ਵੀ ਦਿਖਾਵਾਂਗੇ ਜ਼ਰੂਰ ਵੀ 12 ਵਜੇ ਮੈਂ ਆਪਣੀ ਆਰਾਮ ਨਾਲ ਬੈਠੀ ਹੋਊਗੀ, ਕਿਵੇਂ ਉਹਦੇ ਮੱਛਰ ਲੜ ਰਿਹਾ ਹੋਊਗਾ।
ਲਓ ਜੀ, ਦੇਖੀਏ ਆਪਾਂ ਮੈਂਸ ਕਿਵੇਂ ਆ। ਮੈਂਸ ਖੜੀ ਆ ਆਪਣੀ, ਕੋਈ ਮੱਛਰ ਦਾ ਇੱਕ ਦਾਣਾ ਵੀ ਨਹੀਂ। 10:30 ਦੇ ਕਰੀਬ ਹੋ ਗਏ। ਜਾਂ ਮੈਂ ਗੇਟ ਖੋਲ੍ਹਿਆ ਜਦੋਂ ਉੱਠੀ ਆ ਇਹ, ਆਰਾਮ ਨਾਲ ਖੜੀ, ਕਿਤੇ ਮੱਛਰ ਫਿਰਦਾ ਵੀ ਨਹੀਂ ਹੈਗਾ ਇੱਥੇ। ਥੋੜ੍ਹੇ ਕੱਖ ਪਾ ਦੀ, ਇੱਥੇ ਵੀ ਨਹੀਂ ਦਾਣਾ ਫਿਰਦਾ ਸੀਗਾ, ਦੇਖ ਲਓ। ਚਲੋ ਰਾਤ ਨੂੰ ਜੇ ਜਾਗ ਆਈ ਫੇਰ ਬਣਾਊ 2 ਵਜੇ। ਲਓ ਜੀ ਦੇਖੋ, ਕੋਈ ਮੱਛਰ ਨਹੀਂ, ਕੋਈ ਕੁਛ ਨਹੀਂ। 4 ਵੱਜ ਗਏ, ਪੋਸਤ ਵੀ ਨਹੀਂ ਵੱਢੇ ਸੀ।
ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਆਪਣੇ ਇੱਕ ਚੀਲ ਦਾ ਤੇਲ ਤੇ ਸਰ੍ਹੋਂ ਦਾ ਤੇਲ ਤੇ ਫਲੈਣ ਮਿਕਸ ਕਰਕੇ ਡੰਗਰਾਂ ਨੂੰ ਮੱਛਰ ਮੁੱਛਰ ਦਾ ਮੱਖੀ ਤੋਂ ਬਚਾਉਣ ਵਾਸਤੇ ਬਣਾਇਆ, ਉਸੇ ਤਰ੍ਹਾਂ ਇੱਕ ਬੇਲਾਂ ਤੇ ਫੁੱਲ ਆਉਂਦਾ, ਜਿਵੇਂ ਫਲ ਨਹੀਂ ਦਿੰਦੀਆਂ ਹੈਗੀਆਂ, ਜੀਅ ਜੰਤੂ ਪੈਂਦਾ, ਉਹ ਵੀ ਉਸੇ ਤਰ੍ਹਾਂ ਦਾ ਬਹੁਤ ਵਧੀਆ ਰਿਜ਼ਲਟ ਆ। ਮੈਂ ਵਰਤ ਲਿਆ ਕਈ ਵਾਰ। ਉਹਦੇ ਵਿੱਚ ਆਪਾਂ ਨੇ ਮਿਲਾਉਣਾ ਇੱਕ, ਦੱਸਦਾ ਤੁਹਾਨੂੰ, ਫਰੰਟ ਕੈਮਰਾ ਲਾ ਲਾਂ ਮੈਂ। ਉਹਦੇ ਵਿੱਚ ਇੱਕ ਚਾਹੀਦਾ ਆਪਾਂ ਨੂੰ ਹਿੰਗ, ਇੱਕ ਆਹ ਬੋਤਲ ਲੈ ਲਓ 2 ਲੀਟਰ ਵਾਲੀ, ਪਾਣੀ ਦੀ ਭਰ ਲਓ ਇਹ। ਇਹਦੇ ਵਿੱਚ ਬਸ ਥੋੜ੍ਹੀ ਜਿਹੀ ਹਿੰਗ ਪਾਉਣੀ ਆ ਆਪਾਂ ਨੇ। ਇਹ ਦੇਖੋ, ਇਹ 'ਚ ਬਰੀਕ ਬਰੀਕ ਜਿਹੀ ਬਣਾਈ ਹੁੰਦੀ ਹੈ ਜਿਵੇਂ MDH ਵਾਲੀ ਦੀ। ਇੰਨੀ ਕੁ ਪਾਓ ਬਸ, ਇਹਨੂੰ ਪਾਣੀ 'ਚ ਪਾ ਦਿਓ। ਚਲੋ, ਲਾ ਦਿਓ ਢੱਕਣ ਇਹਦਾ। 5-4 ਘੰਟਿਆਂ ਬਾਅਦ ਇਹ ਘੁਲ ਜੂਗੀ ਚੰਗੀ ਤਰ੍ਹਾਂ। ਬਸ ਇਹ ਫਿਰ ਇੱਕ ਆਪਣਾ 20 ਲੀਟਰ ਵਾਲਾ ਜਿਹੜਾ ਆਮ ਪੰਪ ਹੁੰਦਾ। ਲਓ ਜੀ, ਆਪਾਂ ਨੇ ਇਹ ਘੋਲਤੀ ਹੁਣ, ਇਹ 2-3 ਘੰਟੇ 'ਚ ਘੁਲ ਜੂ ਮੇਰੇ ਖਿਆਲ 'ਚ। ਜਦੋਂ ਘੁਲ ਗਈ ਆਪਣੇ ਏਰੀਏ ਦੇ ਹਿਸਾਬ ਨਾਲ, ਇਹ ਜਾਣੀ 20 ਲੀਟਰ 'ਚ ਮੈਂ ਤਾਂ 2 ਲੀਟਰ ਪਾ ਲੈਂਦਾ, ਬਾਕੀ ਆਪਣੇ ਆਪਣੇ ਉਹਦਾ ਸਬਜ਼ੀ ਦੇ ਹਿਸਾਬ ਨਾਲ ਕਿੰਨੀਆਂ ਲੱਗੀਆਂ ਨੇ ਬੇਲਾਂ ਜਾਂ ਭਿੰਡੀ, ਕਿਸੇ ਤੇ ਵੀ ਕਰ ਦਿਓ, ਉਸ ਹਿਸਾਬ ਨਾਲ ਉਨੀ ਕੁ ਪਾ ਲਓ। 20 ਲੀਟਰ ਮਗਰ ਦੇ 20 ਲੀਟਰ 'ਚ ਜਾਣੀ 2 ਲੀਟਰ, ਬਸ ਉਹ ਹਿਸਾਬ ਨਾਲ ਕਰ ਦਿਓ। ਬਹੁਤ ਵਧੀਆ ਰਿਜ਼ਲਟ ਆ। ਭੁੰਡੀਆਂ ਭਾਂਡੀਆਂ ਕੁਛ ਨਹੀਂ ਹੁੰਦੀਆਂ। ਅੱਜ ਤਾਂ ਮੌਸਮ ਵੀ ਹੋਰ ਲੜਾ। ਅੱਜ ਤਰੀਕ ਹੈਗੀ ਆ 10/8/24। ਮੈਂ ਤੁਹਾਨੂੰ ਦਿਖਾਉਣਾ ਵੀ ਆ ਸਬਜ਼ੀਆਂ, ਦੇਖੋ। ਦੂਰ ਆਹ ਦੇਖੋ, ਸਬਜ਼ੀਆਂ ਨੂੰ ਫੁੱਲ ਆ ਜਾਂਦੇ ਨੇ। ਭੁੰਡੀ ਭਾਂਡੀ ਤਾਂ ਕੁਛ ਨਹੀਂ ਦਿਖਦੀ ਹੈਗੀ। ਆ ਭਿੰਡੀਆਂ ਐ ਹੋ ਜਾਂਦੀਆਂ ਤੀ, ਆਹ ਵਿੱਚ ਪੱਤੇ ਜਿਹੇ ਦੂਏ ਲੱਗ ਜਾਂਦੇ ਤੀ, ਆਹ ਨਵੇਂ ਟੂਸੇ ਨਿਕਲਣ ਲੱਗ ਗਏ। ਦੋ ਵਾਰੀ ਸਪਰੇਅ ਕਰਤੀ ਮੈਂ। ਸਬਜ਼ੀ ਤੇ ਜਿਹਤੇ ਮਰਜ਼ੀ ਕਰ ਦੋ।
ਜ਼ਿਆਦਾਤਰ ਤਾਂ ਹੁਣ ਬਈ ਆਪਣਾ ਜਿੱਥੇ ਤੁਸੀਂ ਸਬਜ਼ੀ ਲਾਉਣੀ ਆ, ਜ਼ਿਆਦਾਤਰ ਤਾਂ ਤੁਸੀਂ ਐ ਜਿੱਥੇ ਆਪਾਂ ਨੇ ਸਬਜ਼ੀ ਲਾਉਣੀ ਆ ਥੋੜ੍ਹੀ ਜਗ੍ਹਾ ਤੇ, ਆਮ ਤਾਂ ਹੀ ਆਪਾਂ ਨੂੰ ਚਾਹੀਦਾ ਵਿਸ ਵਿੱਚ ਇੱਕ ਸਬਜ਼ੀ ਬਹੁਤ ਵਧੀਆ ਲੱਗ ਜਾਂਦੀ ਆ। ਉਹਨੂੰ ਮੱਛਰਦਾਨੀ ਕਰੋ ਪੋਲੀ ਹਾਊਸ ਦੀਆਂ ਜਾਲੀ ਲੈ ਕੇ, ਜਿਹੜੇ ਕਿ ਬਰੀਕ ਆਪਣੇ ਉਹ ਜੀਅ ਜੰਤੂ ਹੁੰਦੇ ਨੇ ਉਹਦੇ ਅੰਦਰ ਨਾ ਹੋਣ। ਜ਼ਿਆਦਾਤਰ ਜਿਹੜੀਆਂ ਬਿਮਾਰੀਆਂ ਲੱਗਦੀਆਂ ਜੀਵਾਂ ਨਾਲ ਜਾਂ ਮੱਖੀਆਂ ਨਾਲ, ਉਹਨਾਂ ਨਾਲ ਇਹ ਖਤਮ ਹੁੰਦਾ। ਮਿਰਚਾਂ ਨੂੰ ਠੂਠੀ ਪੈਂਦੀ ਆ, ਉਹ ਵੀ ਇੱਕਣੇ ਪੈਂਦੀ ਆ। ਚਲੋ, ਯਾਨੀ ਕਿ ਸਪਰੇਹਾਂ ਨਾਲੋਂ ਵਧੀਆ ਆਪਣੀਆਂ ਚੀਜ਼ਾਂ ਸਾਰੀਆਂ ਬਿਨਾਂ ਸਪਰੇਹਾਂ ਵਾਲੇ ਕਰੀ ਜਾਣ ਤਾਂ ਚੰਗੀ ਗੱਲ ਆ। ਚਲੋ, ਮੈਨੂੰ ਲੱਗਦਾ ਵੀ ਵੀਡੀਓ ਮੇਰੀ ਵਧੀਆ ਲੱਗੀ ਹੋਣੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਹ ਬਣਾਇਆ ਮੈਂ ਪੱਖਾ ਬਾਈ, ਇਹਦੀ ਅੱਡ ਵੀਡੀਓ ਇਕੱਠੀ ਕਰਕੇ ਬਣਾਊਂ। ਇਹ ਤੇ ਛੋਟਾ ਜਿਹਾ ਜਨਰੇਟਰ ਬਣਾ ਕੇ ਫਿੱਟ ਕਰਾਂਗੇ ਜਦੋਂ ਕੰਪਲੀਟ ਹੋ ਗਿਆ ਫਿਰ। ਜਾਣੀ ਇਹ ਤਾਂ ਅਜੇ ਮਾਡਲ ਆ, ਜਾਂ ਬੜਾ ਜੁਗਾੜ ਬਣਾਵਾਂਗੇ ਫੇਰ ਬਣਾਵਾਂਗੇ। ਇਹਦੀ ਵੀ ਵੀਡੀਓ ਬਣਾਊਂ, ਬੜੇ ਦੀ ਵੀ ਬਣਾਉਣ ਲੱਗੇ ਕਰੂੰਗਾ। ਮੈਨੂੰ ਲੱਗਦਾ ਵੀ ਹੁਣ ਸਹੀ ਬਣ ਗਿਆ।
ਸਬਸਕ੍ਰਾਈਬਰ ਨੂੰ, Dhillon Farm house ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ।
ਮੇਰਾ ਹੈਗਾ ਟੈਕਸੀਆਂ ਦਾ ਕੰਮ, ਟੂਰ ਐਂਡ ਟਰੈਵਲ ਦਾ।
ਹਾਂਜੀ।
ਕੋਈ ਵੀ ਗੱਡੀ ਦੀ ਲੋੜ ਹੋਵੇ, ਪਟਿਆਲੇ ਦੇ ਨੇੜੇ ਤੇੜੇ 100 ਕਿਲੋਮੀਟਰ 'ਚ ਕਿਤੇ ਵੀ ਹੋਵੇ, ਦਿੱਲੀ ਜਾਣਾ ਹੋਵੇ, ਦਰਬਾਰ ਸਾਹਿਬ, ਕਿਤੇ ਵੀ, ਆਲ ਇੰਡੀਆ।
ਠੀਕ ਹੈ।
ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ ਤੁਹਾਨੂੰ।
ਹਾਂ, ਉੱਚੀ ਬੋਲ ਕੇ ਦੱਸੋ ਥੋੜ੍ਹਾ।
ਜੇ ਕਿਸੇ ਨੂੰ ਡੋਲੀ ਲਈ ਗੱਡੀ ਚਾਹੀਦੀ ਹੁੰਦੀ ਆ ਤਾਂ ਉਹ ਵੀ ਜ਼ਰੂਰ ਦੱਸਿਓ, ਹਰ ਇੱਕ ਗੱਡੀ ਉਪਲਬਧ ਆ ਆਪਣੇ ਕੋਲ।
ਹਾਂਜੀ।
ਸੇਵਾ ਦਾ ਮੌਕਾ ਜ਼ਰੂਰ ਦਿਓ।
ਹਾਂਜੀ।
ਟਿਵਾਣਾ ਟੂਰ ਐਂਡ ਟਰੈਵਲ ਦੇ ਨਾਂ ਤੇ ਆਪਣਾ ਗੂਗਲ ਤੇ ਵੀ ਹੈਗਾ।
ਠੀਕ ਹੈ।
ਤੇ ਹੋਰ ਵੀ ਆਪਣਾ ਇੰਸਟਾ ਵਗੈਰਾ ਤੇ ਵੀ ਆਈਡੀ ਹੈਗੀ ਆ।
ਠੀਕ ਹੈ ਜੀ।
ਧੰਨਵਾਦ ਜੀ।
ਤੇ ਮੇਰੀ ਮਾਸੀ ਦਾ ਮੁੰਡਾ ਹੈ।
ਇਹ ਮੇਰਾ ਭਾਣਜਾ ਹੈ।
ਮਾਸੀ ਦਾ ਭਾਂਜਾ, ਮੇਰਾ ਛੋਟਾ ਵੀਰਾ, ਛੋਟਾ ਹੀ ਲੱਗਿਆ ਨਾ ਮਾਸੀ, ਛੋਟਾ।
Dhillon Farm house ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ।
ਹਾਂ, ਅਗਲੀ ਵਾਰ, ਅਗਲੇ ਸਾਲ ਤੀਆਂ ਇਹ ਤੋਂ ਵੀ ਵਧੀਆ ਮਨਾਵਾਂਗੇ।
ਵਧੀਆ ਮਨਾਵਾਂਗੇ ਅਸੀਂ।
ਬਸ ਸਪੋਰਟ ਕਰੋ।
ਸਪੋਰਟ ਕਰੋ ਵੱਧ ਤੋਂ ਵੱਧ।
ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਇੱਧਰ ਸਾਡੇ Dhillon Farm house ਦੇ ਓਨਰ ਜੀ ਬੈਠੇ ਨੇ। ਮਾਸੀ, ਮਤਲਬ ਨਾਮ, ਸੌਰੀ, ਹਰਵਿੰਦਰ ਮਾਸੀ ਤੁਹਾਡਾ ਨਾਮ ਨਾ? ਹਰਵਿੰਦਰ ਕੌਰ ਖਰੋੜ ਉਰਫ ਰਾਣੀ, ਰਾਣੀ ਬਾਰਨ।
ਇੱਕ ਨੀਤੂ ਦਾ ਉਹ ਆ, ਆਪਣੀ ਦੋਹਤੀ ਉਹ।
ਅਸੀਂ ਸਾਰੇ ਬਈ ਨੇੜੇ ਨੇੜੇ ਆ ਹਨਾ, ਤਾਂ ਹੀ ਅਸੀਂ ਇੱਕੋ ਲਖਤ ਅੱਜ ਸਾਰੇ ਇਕੱਠੇ ਹੋ ਗਏ। ਅੱਜ ਸਾਰੇ ਨੇੜੇ ਤੇੜੇ ਆ ਨਾ ਮਾਸੀ, ਦੂਰ ਦੁਰਾਡੇ ਵਾਲਿਆਂ ਨੂੰ ਅਗਲੇ ਸਾਲ।
ਨੀਤੂ ਬਾਰੇ ਆਪਾਂ ਬਾਅਦ ਚ ਦੱਸਾਂਗੇ ਨੀ।
ਨੀਤੂ ਦੀ ਇੱਕ, ਹਾਂ, ਨੀਤੂ ਕੌਣ ਹੈ, ਕੀ ਲੱਗਦੀ ਹੈ ਮਾਸੀ ਦੀ, ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜੀ ਕਹਾਣੀ ਪੂਰੀ ਆਪਾਂ ਇੱਕ ਅਗਲੀ ਵੀਡੀਓ ਪਾਵਾਂਗੇ, ਪੂਰੀ ਇੱਕ ਵੀਡੀਓ ਹਨਾ, ਉਹ ਤੇ ਦੱਸਾਂਗੇ ਸਾਰਾ ਕੁਝ।
Dhillon Farm house ਤੇ ਪਾਵਾਂਗੇ।
ਹਾਂ, Dhillon Farm house ਤੇ।